ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਮੱਝ ਸੇਲ ਲਈ ਲੈ ਕੇ ਆਏ ਜੀ। ਸੂਈ ਸਵਾਈ ਆ ਬਾਈ, ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਨੇ ਆ ਬਾਪੂ ਦਾ ਡਿਟੇਲ। ਹਾਂਜੀ ਬਾਪੂ।
ਹਾਂਜੀ।
ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਰਦੇਵ ਸਿੰਘ ਜੀ।
ਠੀਕ ਆ। ਪਿੰਡ?
ਪਿੰਡ ਬੁਰਜ ਰਾਜਗੜ੍ਹ।
ਜ਼ਿਲ੍ਹਾ ਕਿਹੜਾ ਪੈਂਦਾ ਜੀ?
ਬਠਿੰਡਾ ਜੀ।
ਤਹਿਸੀਲ ਕਿਹੜੀ ਪੈਂਦੀ ਆ ਬਾਪੂ?
ਫੂਲ ਜੀ।
ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਨੇੜੇ ਸਲਾਦਪੁਰਾ।
ਸਲਾਦਪੁਰਾ ਭਦੌੜ ਪਿੰਡ ਵੀ ਨੇੜੇ ਆ।
ਹਾਂ, ਡੇਰਾ ਸਮਝ ਲਓ ਸਰਸੇ ਵਾਲਿਆਂ ਦਾ।
ਠੀਕ ਆ ਬਾਈ। ਮੋਬਾਈਲ ਨੰਬਰ ਬੋਲ ਦਿਓ।
94656 ਜੀ। 05413।
ਠੀਕ ਆ ਬਾਪੂ, ਇਹ ਬਾਪੂ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ ਜਿਹੜੀ ਇਹ ਮੱਝ ਦੇ ਨੇ ਆਪਣੇ ਘਰ ਦੀ ਆ?
ਹਾਂਜੀ।
ਕਿਹੜਾ ਸੂਆ ਸੂੰਦੀ ਆ?
ਇਹ ਜੀ ਤੀਜਾ ਸੂਆ ਸੂੰਦੀ ਹੈ।
ਤੀਜਾ ਸੂਆ ਸੂਈ ਵੀ ਆ?
ਹਾਂ।
ਠੀਕ ਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ 5 ਤਰੀਕ ਨੂੰ ਸੂਈ ਹੈ ਜੀ, ਆਥਣੇ।
5 ਤਰੀਕ ਨੂੰ ਆਥਣੇ ਸੂਈ ਆ।
ਹਾਂ।
ਅੱਜ ਕਿੰਨੀ ਹੋ ਗਈ? 13 ਹੋ ਗਈ?
ਹਾਂ।
13 ਹੋ ਗਈ।
ਹਾਂ।
ਬੱਚਾ ਕੀ ਦੇਤਾ ਕਰਮ ਵਾਲੀ ਨੇ?
ਹਾਂ।
ਕੱਟਾ ਕੱਟੀ ਆ?
ਕੱਟਾ ਹੈ ਜੀ।
ਕੱਟਾ ਹੈਗਾ, ਠੀਕ ਆ। ਕਿੰਨਾ ਦੁੱਧ ਰੈਡੀ ਆ ਹੁਣ ਚੋਣ ਵਾਲਾ?
ਹੁਣ ਜੀ ਹੈਗਾ ਜੀ 15 ਕਿਲੋ।
15 ਕਿਲੋ।
ਹਾਂ।
ਨੈਟ ਚੋਣ ਵਾਲਾ ਤਿਆਰ ਆ?
ਹਾਂ, ਹਾਂ।
ਭਾਵੇਂ ਦੋ ਡੰਗ ਚੋ ਕੇ ਲੈ ਲਓ।
ਹਾਂ।
15 ਲੀਟਰ ਦੁੱਧ ਬਾਈ ਨੈਟ ਤਿਆਰ ਆ। ਫੇਸ ਬੜਾ ਚੰਗਾ, ਘਰੂ ਮੱਝ ਆ, ਕੋਈ ਬਾਪੂ ਦਾ ਵਪਾਰ ਦਾ ਕੰਮ ਨਹੀਂ। ਦੋਨੇ ਸਿੰਗ ਕਰਮ ਵਾਲੀ ਦੇ ਇੱਕੋ ਜਿਹੇ ਆ। ਕੱਦ ਦੇਖੋ, ਪਲੀ ਵੀ ਫੁੱਲ ਆ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਲੈ ਨਿਕੜਵੇਂ ਪੂਰੇ ਗੈਪ ਤੇ। ਅਡਰ ਕਮਾਲ ਦਾ। ਗਾੜੀ ਦੇਖੋ ਕਿੰਨੀ ਚੰਗੀ ਆ। ਲੈ ਪੀੜ੍ਹੀ ਦੇ ਪਾਵੇ ਵਰਗੇ ਥਣ, ਕੱਲਾ ਕੱਲਾ ਥਣ ਮੁੱਠੀ ਵਾਲਾ।
ਉਹ ਹਟਾ ਉਹਦਾ ਗੱਲ। ਉਹ ਨਹੀਂ, ਉਧਰ ਪਾਸੇ ਹੈ ਉਹਦਾ।
ਤੇ ਦੁੱਧ ਬਾਈ ਕਹਿੰਦਾ 15 ਲੀਟਰ ਚੋਣ ਵਾਲਾ ਤਿਆਰ ਆ, ਕਹਿਣ ਵਾਲਾ ਨਹੀਂ, ਭਾਵੇਂ ਦੋ ਡੰਗ ਦਾ ਨਾਪ ਕੇ ਲੈ ਜਾਓ। ਫੇਸ ਬੜਾ ਚੰਗਾ, ਕੱਦ ਵੱਡ ਫੁੱਲ ਆ ਕਰਮ ਵਾਲੀ ਦਾ। ਮੁੱਲ ਕੀ ਆ ਬਾਪੂ ਇਹਦਾ?
1.20 ਜੀ।
1,20,000 ਰੁਪਿਆ ਮੁੱਲ ਆ ਵੀਰੇ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਲੇਵਾ ਬਹੁਤ ਆ, ਥਣ ਬਹੁਤ ਚੰਗਾ, ਚਵਾਈ ਚੰਗੀ ਆ, ਸੂਈ ਸਵਾਈ ਆ ਬਈ। ਤੋਰ ਕੇ ਦਿਖਾ ਦਿਓ ਜੀ ਮਾੜੀ।
ਹਾਂ ਦਾ ਤੂੰ।
ਫੇਸ ਚੰਗਾ, ਰਾਜੀ ਬਹੁਤ ਆ। ਲੇਵਾ ਦੇਖੋ ਬਈ, ਸੂ ਕੋਲੋਂ ਲੇਵਾ ਸਟਾਰਟ ਹੋ ਜਾਂਦਾ, ਮੂਹਰੇ ਧੁੰਨੀ ਤੱਕ ਲੇਵਾ ਪਿਆ। 15 ਲੀਟਰ ਦੁੱਧ ਕਹਿਣ ਵਾਲਾ ਨਹੀਂ, ਚੋਣ ਵਾਲਾ ਹਾਜ਼ਰ ਆ ਬਈ। ਘਰੂ ਮੱਝ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਪਸ਼ੂ ਬਾਈ ਕੋਲੇ ਸਾਰੀ ਚੰਗੇ ਆ, ਬਰੀਡ ਚੰਗੀ ਆ। ਮੱਝ ਇਹ ਵੀ ਬਹੁਤ ਚੰਗੀ ਆ ਜਿਹੜੀ ਬਾਪੂ ਨੇ ਵਿਕਰੀ ਵਾਸਤੇ ਰੱਖੀ ਆ, ਤੇ ਦੂਜਾ ਮਾਲ ਵੀ ਬਾਪੂ ਦਾ ਸਾਰਾ ਹੀ ਚੰਗਾ। ਤੋਰਾ ਦੇਖੋ, ਇੱਧਰ ਨੂੰ ਲੈ ਜਾਓ ਬਾਪੂ, ਲੰਮੀ ਤੋਰ ਦਿਓ ਮਾੜੀ।
ਇੱਧਰ ਆ ਜਾਓ ਜੀ ਮਗਰ ਨੂੰ ਛੇਤੀ।
ਲੈ ਤੋਰਾ ਦੇਖੋ ਕਮਾਲ ਦਾ, ਲੇਵਾ ਦੇਖੋ ਕੋਈ ਚੱਕਰ ਨਹੀਂ ਬਾਪੂ।
ਇੱਧਰ ਮਗਰ ਹੋ ਜਾਓ ਜੀ।
ਮੁੱਲ ਕੱਦ ਵੀ ਚੰਗਾ, ਪਲੀ ਵੀ ਆ ਬਈ, ਤੋਰਾ ਵੀ ਇੱਕ ਨੰਬਰ ਆ। ਤੇ ਲੇਵਾ ਦੇਖੋ ਬਈ, ਦੁਬਾਰਾ ਫੇਰ ਲੇਵਾ ਦਿਖਾਉਂਦੇ ਆ। ਗਾੜੀ ਚੈੱਕ ਕਰ ਲਓ, ਪੂਰੀ ਚੰਗੀ ਆ। ਕੱਲਾ ਕੱਲਾ ਥਣ ਪੀੜ੍ਹੀ ਦੇ ਪਾਏ ਵਰਗੇ ਥਣ, ਲੇਵਾ ਪਛਾਣ ਤੋਂ ਦੇਖੋ ਲੈ, ਫੁੱਲ ਲੇਵਾ ਕਰਮ ਵਾਲੀ ਦਾ।
ਇਹ ਬਾਬਾ
ਲੈ ਤੇ ਮੁੱਲ ਵੀ ਜਾਇਜ਼ ਆ ਬਈ। ਕਿਸੇ ਵੀਰ ਨੂੰ ਮੱਝ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।